ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ ਜ਼ਿਮਨੀ ਚੋਣ ਦੇ ਸਮੀਕਰਨ ਬਦਲ ਗਏ ਨੇ? ਜਿਵੇਂ ਹੀ ਕੱਲ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਕਿ ਸੂਤਰ ਕਹਿ ਰਹੇ ਨੇ ਕਿ ਬੀਬੀ ਸੁਰਿੰਦਰ ਕੌਰ, ਜੋ ਕਾਂਗਰਸ ਪਾਰਟੀ ਵੱਲੋਂ ਚੋਣ ਲੜੇ ਨੇ ਹਲਕਾ Jalandhar ਵੈਸਟ ਤੋਂ, ਉਹਨਾਂ ਦੀ ਜਿੱਤ ਪੱਕੀ ਹੈ। ਇਸ ਨੂੰ ਲੈ ਕੇ ਸੁਰਿੰਦਰ ਕੌਰ ਨੂੰ ਲੋਕਾਂ ਨੇ ਵਧਾਈਆਂ ਵੀ ਦਿੱਤੀਆਂ ਅਤੇ ਥੋੜੇ ਬਹੁਤੇ ਜਿੱਤ ਦੇ ਜਸ਼ਨ ਵੀ ਮਨਾਏ ਗਏ। ਭਾਵੇਂ ਸਾਰੇ ਉਮੀਦਵਾਰਾਂ ਦੀਆਂ ਜਿਹੜੀ ਕਿਸਮਤ ਹੈ, ਉਹ EVM ਮਸ਼ੀਨਾਂ ਦੇ ਵਿੱਚ ਬੰਦ ਹੋ ਚੁੱਕੀ ਹੈ। ਜੇ ਗੱਲ ਕਰੀਏ ਸਰਵਿਆਂ ਦੀ, ਸਰਵੇ ਤਾਂ ਬੀਬਾ ਸੁਰਿੰਦਰ ਕੌਰ ਦੇ ਹੱਕ ਦੇ ਵਿੱਚ ਬੋਲ ਰਹੇ ਨੇ, ਲੇਕਿਨ ਅੱਜ ਇੱਕ ਸਰਵੇਖਣ ਦੇ ਵਿੱਚ ਉਲਟ ਫੇਰ ਹੋ ਗਿਆ ਹੈ। ਕੱਲ ਤੋਂ ਲੈ ਕੇ ਹੁਣ ਤੱਕ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰਪਾਲ ਭਗਤ ਦੇ ਘਰ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਹੈ, ਕਿਉਂਕਿ ਵਾਰ-ਵਾਰ ਸਾਰੇ ਲੋਕ ਉਹਨਾਂ ਦੇ ਘਰੇ ਜਾ ਰਹੇ ਨੇ ਅਤੇ ਉਹਨਾਂ ਨੂੰ ਜਿੱਤ ਦੀਆਂ ਵਧਾਈਆਂ ਵੀ ਦੇ ਰਹੇ ਨੇ। ਕੀ ਮਹਿੰਦਰ ਭਗਤ ਜਿਹੜੇ ਪਾਲ ਨੇ, ਉਹਨਾਂ ਦਾ ਜਿਹੜਾ ਸਿਆਸੀ ਜਿਹੜੀ ਬੈਕਗ੍ਰਾਉਂਡ ਹੈ, ਸਿਆਸੀ ਕੈਰੀਅਰ ਹੈ, ਉਹ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਭਾਰਤੀ ਜਨਤਾ ਪਾਰਟੀ ਛੱਡ ਕੇ ਉਹਨਾਂ ਨੇ ਸ਼ਮੂਲੀਅਤ ਕੀਤੀ ਸੀ ਆਮ ਆਦਮੀ ਪਾਰਟੀ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ। ਲੇਕਿਨ ਕੀ ਹੁਣ ਵਾਕਿਆ ਹੀ ਮਹਿੰਦਰਪਾਲ ਜਿੱਤ ਚੁੱਕੇ ਨੇ ਆਮ ਆਦਮੀ ਪਾਰਟੀ ਵੱਲੋਂ ਜ਼ਿਮਨੀ ਚੋਣ ਹਲਕਾ Jalandhar ਵੈਸਟ ਤੋਂ? ਕਿਉਂਕਿ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਦੀ ਜੇ ਖਬਰਾਂ ਦੀ ਗੱਲ ਕਰੀਏ, ਸਾਰੇ ਲੋਕ ਉਹਨਾਂ ਦੇ ਘਰ ਪਹੁੰਚ ਰਹੇ ਨੇ ਅਤੇ ਹਾਰ ਦਾ ਨਹੀਂ, ਜਿੱਤ ਦਾ ਮੰਥਨ ਕਰ ਰਹੇ ਨੇ ਅਤੇ ਵਿਸ਼ਵਾਸ ਦਿਵਾ ਰਹੇ ਨੇ ਮਹਿੰਦਰਪਾਲ ਭਗਤ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਕਿ ਜਿੱਤ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਇਸ ਗੱਲ ਨੂੰ ਲੈ ਕੇ ਮਹਿੰਦਰਪਾਲ ਭਗਤ ਅਤੇ ਮਹਿੰਦਰਪਾਲ ਦਾ ਪਰਿਵਾਰ ਵੀ ਖੁਸ਼ੀ ਦੇ ਵਿੱਚ ਨਹੀਂ ਸਮਾ ਰਿਹਾ। ਭਾਵੇਂ ਚੋਣ ਨਤੀਜੇ ਕੱਲ ਨੂੰ ਆਉਣੇ ਨੇ, ਲੇਕਿਨ ਜਿਹੜੇ ਨੇ ਵੋਟਾਂ ਪਾਈਆਂ ਨੇ, ਜਿਹੜੇ ਪਾਰਟੀ ਦੇ ਵਰਕਰ ਨੇ ਆਮ ਆਦਮੀ ਪਾਰਟੀ ਦੇ, ਉਹ ਲਿਸਟਾਂ ਲੈ ਕੇ ਅਤੇ ਵੋਟਾਂ ਜਿੰਨੀਆਂ ਪਈਆਂ ਨੇ ਆਮ ਆਦਮੀ ਪਾਰਟੀ ਨੂੰ ਅਲੱਗ-ਅਲੱਗ ਵਾਰਡਾਂ ਦੇ ਵਿੱਚੋਂ, ਉਹਨਾਂ ਦੀਆਂ ਲਿਸਟਾਂ ਵੀ ਉਹਨਾਂ ਦੇ ਨਾਲ ਏ ਅਤੇ ਜਿੱਤ ਦਾ ਮੰਥਨ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਜੇ ਗੱਲ ਕਰੀਏ ਬੀਬੀ ਸੁਰਿੰਦਰ ਕੌਰ, ਬੀਬੀ ਸੁਰਿੰਦਰ ਕੌਰ ਦੇ ਵੀ ਹੌਸਲੇ ਬੁਲੰਦ ਨੇ, ਕਿਉਂਕਿ 2 ਤੋਂ 3% ਵੋਟ ਜਿਹੜੀ ਹੈ ਲਖਵਿੰਦਰ ਲਾਖਾ ਨੂੰ ਪਈ ਹੈ। ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਖੜੇ ਸੀ, ਉਹ ਜਿੰਨੀ ਵੋਟ ਉਹਨਾਂ ਨੂੰ ਜ਼ਿਆਦਾ ਪਵੇਗੀ, ਉਹਦਾ ਫਾਇਦਾ ਜਿਹੜਾ ਹੈ ਬੀਬੀ ਸੁਰਿੰਦਰ ਕੌਰ ਨੂੰ ਹੋਵੇਗਾ। ਦੂਸਰੇ ਪਾਸੇ ਜੇ ਸ਼ੀਤਲ ਅੰਗੁਰਾਲ ਦੀ ਗੱਲ ਕਰੀਏ, ਸ਼ੀਤਲ ਅੰਗੁਰਾਲ ਜਲਾਲਾ ਜਿਹੜਾ Jalandhar ਦੇ ਵਿੱਚ ਜਿਹੜਾ ਡੇਰਾ ਪੈਂਦਾ ਹੈ ਮੁਰਾਦ ਸ਼ਾਹ ਦਾ, ਉੱਥੇ ਮੱਥਾ ਟੇਕ ਕੇ ਵੀ ਆਏ ਨੇ ਅਤੇ ਜਿੱਤ ਦੇ ਲਈ ਅਰਦਾਸ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੁਸੀਬਤਾਂ ਮੁਸ਼ਕਲਾਂ ਦੇ ਵਿੱਚ ਮੇਰਾ ਸਾਥ ਦਿੱਤਾ। ਇੱਕ ਪਾਸੇ ਸੱਤਾਧਾਰੀ ਸਰਕਾਰ ਸੀ ਅਤੇ ਦੂਜੇ ਪਾਸੇ ਅਸੀਂ ਆਮ ਜਿਹੇ ਲੋਕ ਸੀ, ਲੇਕਿਨ ਅਸੀਂ ਵਿਕੇ ਨਹੀਂ, ਅਸੀਂ ਸ਼ਰਾਬਾਂ ਨਹੀਂ ਪੀਤੀਆਂ ਜਾਂ ਅਸੀਂ ਪੈਸਾ ਨਹੀਂ ਲਿਆ। ਅਸੀਂ ਇਕੱਠ ਹੋ ਕੇ ਦੇਸ਼ ਦੇ ਲੋਕਤੰਤਰ ਨੂੰ ਬਚਾਇਆ ਹੈ, ਲੇਕਿਨ ਲੋਕਤੰਤਰ ਨੂੰ ਜਿਹੜਾ ਹੈ ਲੁੱਟਣ ਜਾਂ ਬਚਾਉਣ ਦੇ ਵਿੱਚ ਜਾਂ ਲੁੱਟਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਗਈ ਆਮ ਆਦਮੀ ਪਾਰਟੀ ਦੇ ਦੁਆਰਾ। ਇਹੀ ਇਲਜ਼ਾਮ ਬੀਬਾ ਸੁਰਿੰਦਰ ਕੌਰ ਦੇ ਨੇ। ਉਹਨਾਂ ਨੇ ਕਿਹਾ ਹੈ ਕਿ ਸੱਤਾਧਾਰੀ ਪਾਰਟੀ ਨੇ ਨਸ਼ਾ ਵੀ ਵੰਡਿਆ ਹੈ, ਸ਼ਰਾਬ ਵੰਡੀ ਹੈ ਅਤੇ ਪੈਸਾ ਵੀ ਵੰਡਿਆ ਹੈ ਅਤੇ ਕੱਪੜੇ, ਗੱਡੀਆਂ ਜਾਂ ਮੋਟਰਸਾਈਕਲ ਜਾਂ ਏਸੀ ਵੰਡੇ ਨੇ। ਇਸ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ ਸੂਤਰਾਂ ਦੇ ਹਵਾਲੇ ਤੋਂ। ਲੇਕਿਨ ਆਮ ਆਦਮੀ ਪਾਰਟੀ ਵਾਸਤੇ ਇੱਕ ਵੱਡੀ ਖਬਰ ਨਿਕਲ ਕੇ ਆਈ ਹੈ ਕਿ ਮਹਿੰਦਰਪਾਲ ਭਗਤ ਦੇ ਘਰ ਲੋਕਾਂ ਦਾ ਤਾਂਤਾ ਲੱਗਿਆ ਹੋਇਆ ਹੈ। ਲੋਕ ਕਹਿ ਰਹੇ ਨੇ ਕਿ ਜਿੱਤ ਤਾਂ ਪੱਕੀ ਹੈ, ਸਿਰਫ ਕੱਲ੍ਹ ਦੀ ਵੇਟ ਕਰੋ, ਐਲਾਨ ਹੋਣਾ ਬਾਕੀ ਹੈ। ਧੰਨਵਾਦ।